ਖੁਸ਼ੀ ਦਾ ਮਤਲਬ ਇਹ ਨਹੀਂ ਕਿ ਜ਼ਿੰਦਗੀ ਵਿੱਚ ਸਭ ਕੁਝ ਠੀਕ ਚੱਲ ਰਿਹਾ ਹੈ, ਬਲਕਿ ਖੁਸ਼ੀ ਦਾ ਅਸਲ ਮਤਲਬ ਇਹ ਹੈ ਕਿ ਜੋ ਵੀ ਸਾਡੇ ਕੋਲ ਹੈ, ਅਸੀਂ ਉਹਦੇ ਲਈ ਸ਼ੁਕਰਾਨਾ ਕਰਦੇ ਰਹੀਏ, ਕਿਉਂਕਿ ਖੁਸ਼ੀ ਕਿਸੇ ਚੀਜ਼ ਵਿੱਚੋਂ ਨਹੀਂ, ਬਲਕਿ ਸਾਡੇ ਸੋਚਣ ਅਤੇ ਸਮਝਣ ਦੇ ਢੰਗ ਤਰੀਕੇ ਦੇ ਵਿੱਚੋਂ ਪੈਦਾ ਹੁੰਦੀ ਹੈ। ਫਰਜ਼ ਕਰੋ, ਕੰਮ ਤੇ ਜਾਂਦਿਆਂ ਟ੍ਰੈਫਿਕ ਜੈਮ ਹੋ ਗਿਆ, ਅੱਧੇ ਘੰਟੇ ਤੋਂ ਵੱਧ ਰੁਕਣਾ ਪੈ ਗਿਆ। ਹੁਣ ਗੁੱਸਾ ਕਰੀਏ ਤਾਂ ਮੂਡ ਖਰਾਬ ਹੁੰਦਾ ਹੈ, ਚਿੰਤਾ ਕਰੀਏ ਤਾਂ ਦਿਨ ਖਰਾਬ ਹੋ ਜਾਂਦਾ ਹੈ। ਜਿਹੜਾ ਬੰਦਾ ਆਪਣਾ ਧਿਆਨ ਸ਼ੁਕਰਾਨੇ ਵੱਲ ਲੈ ਜਾਂਦਾ ਹੈ ਕਿ ਚਲੋ ਮੈਂ ਗੱਡੀ ਵਿੱਚ ਤੇ ਬੈਠਾ ਹਾਂ, ਬਾਹਰ ਇੰਨੀ ਠੰਡ ਹੈ, ਅੰਦਰ ਹੀਟਰ ਚੱਲ ਰਿਹਾ, ਬਾਹਰ ਕਿੰਨੇ ਹੀ ਲੋਕ ਪੈਦਲ ਜਾ ਰਹੇ ਨੇ ਜਾਂ ਬੱਸ ਦੇ ਭੀੜ ਭੜੱਕੇ ਦੇ ਵਿੱਚ ਫਸੇ ਹੋਏ ਨੇ, ਬਸ ਇੰਨਾ ਸੋਚਦਿਆਂ ਹੀ ਟ੍ਰੈਫਿਕ ਵਿੱਚ ਵੀ ਇੱਕਦਮ ਸਾਡੇ ਅੰਦਰ ਸਕੂਨ ਆ ਜਾਂਦਾ ਹੈ, ਖੁਸ਼ ਹੋ ਜਾਂਦੇ ਹਾਂ। ਬਾਹਰ ਹਾਲਾਤ ਹੁਣ ਵੀ ਉੱਦਾਂ ਹੀ ਨੇ, ਬਸ ਅੰਦਰੋਂ ਨਜ਼ਰੀਆ ਬਦਲਿਆ ਤੇ ਖੁਸ਼ੀ ਆ ਗਈ ਹੈ। ਖੁਸ਼ੀ ਸਾਡੇ ਅੰਦਰੋਂ ਆਈ ਹੈ, ਨਾ ਕਿ ਗੱਡੀ ਜਾਂ ਹੀਟਰ ਕਰਕੇ। ਆਓ ਇੱਕ ਦੂਜੇ ਦੇ ਲਈ ਕਾਮਨਾ ਕਰੀਏ, ਸੰਕਲਪ ਕਰੀਏ ਕਿ ਅਸੀਂ ਸਭ ਹਰ ਹਾਲਾਤਾਂ ਵਿੱਚ ਸ਼ੁਕਰਾਨਾ ਕਰਨ ਵਾਲੇ ਬਣ ਜਾਈਏ।